ਉਹ ਹਾਂ ਵੀ ਮੁੰਡਿਆ, ਹੈ ਭੈਣ ਦੀ ਲੱਕੜੀ ਲੈਣਿਆਂ ਨੂੰ ਅਕਲ ਹੀ ਨਹੀਂ ਹੈਗੀ ਜਵਾਕਾਂ ਜੀਆਂ ਨੂੰ।
ਜਾ ਪਰਾਂ।
ਉਹ ਜਾਂਦਾ ਜਾਂਦਾ ਉਹਦੇ ਸੱਜਣ ਦਾ ਵੀ ਹਾਲ ਪੁੱਛ ਹੀ ਜਾਣਾ। ਉਹ ਹਾਂ ਫਿਰ ਮੁੰਡਿਆ, ਕਿਵੇਂ ਆ ਤੇਰਾ ਡੈਡੀ?
ਠੀਕ ਆ।
ਅੱਛਾ, ਹੋਰ ਕਿੱਥੇ ਆ?
ਪੈਗੀ ਲੈਣਾ।
ਓਏ ਮੈਂ ਹਾਲ ਪੁੱਛਣਾ ਤੇਰੇ ਬਾਪੂ ਦਾ, ਬਿਮਾਰ ਸੀ ਹੁਣ ਠੀਕ ਆ?
ਤੂੰ ਮਾਰ ਕਰ ਕੀ ਰਾਜੀ ਹੈ?
ਓਏ ਯਾਰ ਗਰਮ ਕਿਉਂ ਨਾ ਭਤੀਜ,
ਉਹ ਗੱਲਾਂ ਹੀ ਇਹੋ ਜਿਹੀ ਕਰਦਾ ਯਾਰ।
ਮੇਰਾ ਸੁਨੇਹਾ ਤਾਂ ਲਾ ਦੇਗਾ ਉਹਨੂੰ।
ਲਾ ਦਾਂਗੇ ਯਾਰ, ਲਾ ਦਾਂਗੇ।
ਯਾਰ ਜਵਾਕ ਵੀ ਭੈਣ ਦੇ ਖਸਮਾਂ ਨੂੰ ਅਕਲ ਹੀ ਨਹੀਂ ਹੈਗੀ।
ਪਤਾ ਨਹੀਂ ਕਿੱਥੋਂ ਆ ਜਾਂਦੇ ਆ ਮੂੰਹ ਚੱਕ ਕੇ, ਕੰਧਾਂ ਜਵਾਦੇ ਫਿਰਦੇ ਆ, ਆਪਦੀ ਦੀ ਮੈਂ ਨਹੀਂ ਲੋਕਾਂ।
ਔਖਾ ਹੋ ਗਿਆ ਯਾਰ ਭੈਣ ਦਾ ਯਾਰ, ਹੁਣ ਤਾਂ ਕੋਈ ਹੱਲ ਕਰਨਾ ਪਊ। ਹੁਣ ਕਿਹਨੂੰ ਕਹੀਏ ਯਾਰ, ਹੁਣ ਤਾਂ ਇੱਕ ਹੱਲ ਆ, ਹੁਣ ਤਾਂ ਮਾਸੀ ਰਹਿ ਗਈ। ਮਾਸੀ ਨੂੰ ਫੋਨ ਲਾਈਏ, ਮਾਸੀ ਕਰੂ ਆਪਣਾ ਕੋਈ ਹੱਲ। ਮਾਸੀ ਨੂੰ ਮਾੜਾ ਜਿਹਾ ਫੋਨ ਲਾ ਕੇ ਪੁੱਛੀਏ। ਹੁਣ ਤਾਂ ਮਾਸੀ ਨੂੰ ਲਾਈਏ ਫੋਨ, ਦੇਖਦੇ ਆ ਮਾਸੀ ਕੀ ਕਹਿੰਦੀ ਆ। ਹੈਲੋ ਹੈਲੋ ਮਾਸੀ, ਸਤਿ ਸ੍ਰੀ ਅਕਾਲ। ਬਹੁਤ ਵਧੀਆ ਮਾਸੀ। ਬਸ ਹੀ ਬਸ ਯਾਦ ਕੀ ਕਰਨਾ, ਤੁਸੀਂ ਤਾਂ ਕਰਦੇ ਨਹੀਂ ਯਾਦ। ਲੈ ਹੋਣਾ ਕੀ ਆ ਮਾਸੀ, ਹੋਰ ਘਰ ਪਰਿਵਾਰ ਠੀਕ ਆ? ਬਹੁਤ ਬਹੁਤ ਪਰਿਵਾਰ ਮਾਸੀ ਤੈਨੂੰ ਪਤਾ ਹੀ ਆ, ਮਾਂ ਤੋਂ ਬਾਅਦ ਕੌਣ ਆ, ਪਿਓ ਆ, ਉਹ ਦਾਰੂ ਪੀਣੋਂ ਨਹੀਂ ਹਟਦਾ। ਪਰਿਵਾਰ ਕਿਹੜਾ ਵੱਡਾ ਮੇਰੇ ਨਾਲ ਨਹੀਂ ਵਰਤਦਾ। ਬਸ ਤੈਨੂੰ ਪਤਾ ਹੀ ਆ, ਉਹ ਵੱਡੇ ਵਾਲੀ ਉਹ ਆ, ਮੂੰਹੋਂ ਨਹੀਂ ਬੁਲਾਉਂਦੀ, ਰੋਟੀ ਨਹੀਂ ਫੜਾਉਂਦੀ ਮੈਨੂੰ। ਮਾਸੀ ਮੇਰਾ ਤੂੰ ਇੱਕ ਹੁਣ ਕੰਮ ਕਰ ਨਿੱਕਾ ਜਿਹਾ, ਮਾਸੀ ਬਣ ਕੇ। ਮੇਰੀ ਮਾਂ ਮਰਨੋਂ ਮਰ ਗਈ, ਹੁਣ ਮੇਰੇ ਹੱਥ ਤੂੰ ਪੀਲੇ ਕਰ ਦੇ, ਮੇਰੀ ਮਾਂ ਨੇ ਤਾਂ ਨਹੀਂ ਕੀਤੇ। ਮਾਸੀ ਕਿਵੇਂ ਕੀ ਮਾਸੀ, ਹੁਣ ਤੂੰ ਇੰਨੇ ਰਿਸ਼ਤੇ ਕਰਾਤੇ, ਇੱਕ ਤਾਂ ਮੇਰਾ ਵੀ ਕਰਾ ਦੇ। ਉਹ ਮਾ- ਮਾਸੀ ਐ ਨੀ ਆਪਣੇ ਦੀ ਨੀ ਗੱਲ। ਚੱਲ ਹੋਰ ਮਾਸੀ, ਹੁਣ ਮੇਰੇ ਵਾਸਤੇ ਤੂੰ ਲੱਭਦੀ ਨੀ ਕੋਈ ਰਿਸ਼ਤਾ? ਉਹ ਮਾਸੀ ਭਈਆ ਰਾਣੀ ਕਿਵੇਂ ਕੱਢ ਲਿਆਵਾਂ, ਪਿੰਡ 'ਚ ਕੀ ਰਹਿ ਜੂ ਸਾਡੀ? ਮਾਸੀ ਮੈਂ ਤੈਨੂੰ ਮਾਂ ਮੰਨਦਾ ਮਾਸੀ, ਆ ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਆ?
ਛੱਡ ਮਾਸੀ, ਮਾਂ ਮਰ ਨੂੰ ਮਰ ਗਈ, ਮੇਰੇ ਭਾ ਦੀ ਤੂੰ ਵੀ ਮਰ ਗਈ ਮਾਸੀ। ਅੱਜ ਤੋਂ ਬਾਅਦ ਨਹੀਂ ਤੈਨੂੰ ਫੋਨ ਲਾਉਂਦਾ। ਮੈਂ ਬਹੁਤ ਦੁਖੀ ਆ ਮਾਸੀ, ਮੇਰੀ ਤੂੰ ਸੁਣੀ ਨਹੀਂ, ਦਰਵੇਸ਼ ਬੰਦੇ ਦੀ ਸੁਣੀ ਨਹੀਂ, ਮੈਨੂੰ ਪਿੰਡ ਮਿਹਣੇ ਮਾਰਦਾ ਮਾਸੀ। ਚੱਲ ਠੀਕ ਹੈ ਮਾਸੀ, ਬਸ ਫੋਨ ਕੱਟ ਦੇ ਮਾਸੀ।
ਹਾਂ ਬਾਈ ਸੰਜੂ, ਕਿਵੇਂ ਆ?
ਵਧੀਆ ਬਾਈ, ਕੁੱਤੇ ਹੋਰ ਸੁਣਾ, ਤੂੰ ਠੀਕ ਆ?
ਹੋਰ ਵਧੀਆ, ਹੋਰ ਠੀਕ ਠਾਕ ਆ?
ਹਾਂ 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 ਵਧੀਆ। ਮਾਸੀ ਹੋਣੀ ਠੀਕ ਸੀ ਘਰੇ?
ਸਭ ਵਧੀਆ, ਤੂੰ ਦੱਸ।
ਹੋਰ ਦੱਸ।
ਹੋਰ ਵਧੀਆ, ਠੀਕ ਠਾਕ, ਵਧੀਆ।
ਹਾਂ, ਤੇ ਮੈਂ ਤੈਨੂੰ ਐ ਕਹਿੰਦਾ ਸੀਗਾ, ਨਾਲੇ ਆਪਾਂ ਬਾਜ਼ਾਰ ਕੰਨੀ ਗੇੜਾ ਗੂੜਾ ਕੱਢੇ ਹੁੰਨੇ ਆ, ਨਾਲੇ ਤੈਨੂੰ ਖਵਾ ਪਿਆ ਦੂੰ ਕੁਝ।
ਹਾਂ। ਚੱਲ ਫਿਰ।
ਚੱਲੀਏ?
ਦੇਖ ਲੈ, ਜਾ ਉਹਨੇ, ਚੱਲ ਫਿਰ ਜੇ ਤੂੰ
ਓਏ ਰੁਕ ਰੁਕ, ਇਹ ਨਾ ਛਿੰਦਾ ਬੈਠਾ ਗਾ।
ਕਿੱਥੇ?
ਉਹ ਉੱਥੇ ਛਿੰਦਾ ਬੈਠਾ ਗਾ, ਉਹਨੂੰ ਐ ਐ ਨਾ ਕਹਦੀ ਕਿਤੇ ਵੀ ਇਹ ਉਮਰ ਜੀ ਦੇਖ ਕੇ ਬੁੜਾ ਨਾ ਕਹਿ ਦੀ।
ਅੱਛਾ ਅੱਛਾ।
ਹਾਂ, ਉਹਨੂੰ ਮਾੜਾ ਜਿਹਾ ਧਿਆਨ ਨਾਲ ਲੰਘ ਜਾਂਗੇ ਆਪਾਂ, ਉਹਨੂੰ ਬੁਲਾਉਂਦੇ ਨਹੀਂ ਯਾਰ।
ਬਸ ਠੀਕ ਆ, ਆਪਾਂ ਦੇਖਦੇ ਹੀ ਨੀ ਉਹਦੇ ਵੱਲ।
ਹਾਂ ਹਾਂ ਹਾਂ, ਚੱਲ ਚੱਲ ਚੱਲ।
ਉਹ ਹਾਂ ਵੀ ਸੰਜੂ, ਕੀ ਹਾਲ ਆ?
ਕਿਵੇਂ ਛਿੰਦੇ?
ਠੀਕ ਆ ਠੀਕ ਆ ਸੰਜੂ, ਹੋਰ ਆ ਬਾਈ?
ਤੇ ਬਾਈ ਆਪਣੀ ਮਾਸੀ।
ਕੀ ਹਾਲ ਆ?
ਹੋਰ ਬਾਈ ਵਧੀਆ, ਠੀਕ ਹੋ?
ਬਹੁਤ ਵਧੀਆ ਬਾਈ, ਹੋਰ ਤੂੰ ਸੁਣਾ ਬਾਈ, ਘਰ ਪਰਿਵਾਰ ਠੀਕ ਆ?
ਸਭ ਵਧੀਆ ਬਾਈ, ਸਭ ਠੀਕ ਆ।
ਹੋਰ ਕਿਹੜਾ ਪਿੰਡ ਆ ਬਾਈ ਦਾ?
ਆਪਣਾ ਬਾਈ ਬਰਸ਼ਟ ਆ।
ਅੱਛਾ ਬਰਸ਼ਟ ਆ, ਇਹ ਬਰਸ਼ਟ ਕਿੱਥੇ ਆ?
ਇਹ ਪਟਿਆਲੇ ਏਰੀਆ ਚ ਪੈਂਦਾ ਬਾਈ। ਇੱਕ ਮਿੰਟ, ਫੋਨ ਆ ਗਿਆ।
ਫੋਨ ਆ ਗਿਆ।
ਹੈਲੋ।
ਅੱਛਾ, ਮੁੰਡਾ ਆਪਣੀ ਮਾਸੀ ਦਾ?
ਹਾਂਜੀ ਹਾਂਜੀ ਵੀਰੇ, ਵਧੀਆ, ਹੋਰ ਠੀਕ ਠਾਕ ਹੋ?
ਹਾਂ
ਬਾਈ ਮੈਂ ਤਾਂ ਲਾਮ ਆਇਆ ਹੋਇਆ ਸੀ ਬਾਹਰ।
ਅੱਛਾ ਅੱਛਾ, ਪੇਪਰ ਚੱਲਦੇ ਆ ਬਾਈ?
ਪੇਪਰ ਦੀ ਮੇਰਾ ਯਾਰ, ਮੈਂ ਆਇਆ ਹੋਇਆ ਸੀ ਇੱਧਰ ਬਾਹਰ ਪੇਪਰ ਦੇਣਾ।
ਵਧੀਆ ਯਾਰ।
ਛਿੰਦੇ, ਕੀ ਹਾਲ ਆ?
ਬਹੁਤ ਵਧੀਆ ਬਾਈ, ਵਧੀਆ ਵਾ, ਤੁਰੇ ਫਿਰਦੇ ਆ।
ਕੀ ਗੱਲ ਹੋ ਗਈ ਬਾਈ?
ਹੋਰ ਠੀਕ ਆ ਬਾਈ?
ਮਾਨਾ ਜਮਾ।
ਚੱਲ ਵਧੀਆ ਵਧੀਆ ਸੰਜੂ, ਵਧੀਆ ਵਧੀਆ।
ਸਾਂਝੀ ਤਰਨ ਯਾਰ, ਸਾਂਝੀ ਤਰਨ ਦਾ ਮੇਰੇ ਤੋਂ ਆਇਆ ਨਹੀਂ ਜਾਣਾ ਯਾਰ। ਤੁਸੀਂ ਐ ਕਰੋ ਫਿਰ, ਤੁਸੀਂ ਜਾਇਓ, ਮੇਰੇ ਤੋਂ ਤਾਂ ਆਇਆ ਨਹੀਂ ਜਾਣਾ, ਮੈਨੂੰ ਤਾਂ ਲੱਗ ਜਾਣਗੇ ਦੋ ਤਿੰਨ ਦਿਨ।
ਕਿਹੜੀ ਸਾਂਝੀ ਦੀ ਗੱਲ ਕਰਦਾ?
ਹਾਂ ਚਲੋ ਠੀਕ ਆ ਵੀਰੇ, ਓਕੇ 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 ਓਕੇ, ਠੀਕ ਹੈ ਵੀਰੇ। ਹਾਂਜੀ ਬਾਈ।
ਕਿਹੜੀ ਸਾਂਝੀ ਤੈਨੂੰ ਸਾਂਝੀ?
ਕੀ ਹੋ ਗਿਆ ਬਾਈ, ਕੀ ਕਰੀ ਜਾਂਦਾ ਸਾਂਝੀ?
ਕਿਹੜੀ ਬਾਈ ਸਾਂਝੀ ਦੀ ਗੱਲ ਕਰਦਾ?
ਯਾਰ ਤੁਹਾਨੂੰ ਸਾਂਝੀ ਨਹੀਂ ਪਤਾ ਯਾਰ?
ਨਾ ਬਾਈ ਯਾਰ, ਸਾਨੂੰ ਨਹੀਂ ਪਤਾ ਯਾਰ, ਸਾਡੇ ਤਾਂ ਕਦੇ ਲਾਈ ਨਹੀਂ ਕਿਸੇ ਨੇ ਸਾਂਝੀ।
ਯਾਰ ਸਾਂਝੀ ਤੁਹਾਨੂੰ ਪਤਾ ਹੀ ਨਹੀਂ?
ਨਾ ਬਾਈ।
ਸਾਂਝੀ ਜਿਹੜੀ ਵੀ ਸਾਰੀ ਅੱਛਾ ਯਾਰ ਬਾਈ, ਸਾਡੇ ਤਾਂ ਲੱਗਦੀ ਆ।
ਸਾਡੇ ਤਾਂ ਲੱਗਦੀ ਨਹੀਂ ਯਾਰ ਸਾਂਝੀ। ਅੱਛਾ, ਕਿਵੇਂ ਹੁੰਦੀ ਆ ਬਾਈ ਇਹ ਸਾਂਝੀ?
ਬਾਈ ਇਹ ਘਰਾਂ 'ਚ ਮਤਲਬ ਗੋਹਾ ਹੁੰਦਾ ਗਾ ਜਿਹੜਾ, ਉਹ ਗੋਹਾ ਲਾਉਂਦੇ ਆ, ਤਾਰੇ ਤੂਰੇ ਬਣਾਉਂਦੇ ਆ, ਕੋਈ ਹੋਰ ਕੋਈ ਚਿੜੀ ਚੁੜੀ ਸਾਰਾ ਕੁਝ ਬਣਾਉਂਦੇ ਆ।
ਹਾਂ, ਹਾਂ। ਠੀਕ ਆ ਬਾਈ।
ਸੂਰਜ ਦਾ ਮੂੰਹ, ਮਤਲਬ ਸਾਂਝੀ ਮਾਤਾ ਕਹਿੰਦੇ ਜਿਹੜੀ ਸਾਰਿਆਂ ਦੀ ਸਾਂਝੀ ਹੁੰਦੀ ਆ।
ਅੱਛਾ।
ਛੋਟੇ ਹੀ ਲੱਗਦੀ ਬਾਈ ਯਾਰ।
ਨਾ ਬਾਈ, ਇਹ ਸਾਡੇ ਤਾਂ ਸਾਰਾ ਸੁਣੀ ਕਿੱਥੋਂ ਅਸੀਂ?
ਇਹ ਬਾਈ ਇਹ ਸਾਂਝੀ ਲਾ ਕੇ ਨੌ ਨਰਾਤੇ ਉਹਦੀ ਪੂਜਾ ਕਰਦੇ ਆ।
ਹਾਂ ਬਾਈ।
ਦਸਵੇਂ ਦੁਸਹਿਰੇ ਵਾਲੇ ਦਿਨ ਇਹਨੂੰ ਸਾਰੇ ਜਣੇ ਬਜ਼ੁਰਗ, ਆਪਣੇ ਭੈਣ ਭਰਾ ਸਾਰੇ, ਬੀਬੀਆਂ ਇਹਨੂੰ ਜਲ ਪ੍ਰਵਾਹ ਕਰੇ ਆਉਂਦੇ ਆ।
ਠੀਕ ਆ ਬਾਈ। ਬਾਈ ਫਿਰ ਤੁਸੀਂ ਵੀ ਸਾਂਝੀ ਲਾਉਂਦੇ ਹੋ?
ਹਾਂ ਬਾਈ, ਅਸੀਂ ਵੀ ਲਾਉਂਦੇ ਆ। ਅਸੀਂ ਕੀ ਸਾਰਾ ਮੁਲਕ ਹੀ ਲਾਉਂਦਾ ਬਾਈ ਸਾਂਝੀ, ਤੁਸੀਂ ਨਹੀਂ ਲਾਉਂਦੇ?
ਨਾ ਯਾਰ ਬਾਈ, ਸਾਡੇ ਨਹੀਂ ਯਾਰ ਸਾਲੀ
ਯਾਰ ਸਾਡਾ ਸਾਰਾ ਮੁੱਲ ਪਿੰਡ ਲਾਉਂਦਾ ਯਾਰ।
ਅੱਛਾ।
ਸਾਡਾ ਸਾਰੇ ਆਸੇ ਪਾਸੇ ਸਾਰੇ ਪਿੰਡ ਲਾਉਂਦੇ ਆ, ਸਾਰਾ ਮੁਲਕ ਹੀ ਲਾਉਂਦਾ, ਤੁਸੀਂ ਨਹੀਂ ਲਾਉਂਦੇ ਸਾਂਝੀ?
ਉਹ ਨਾ ਯਾਰ, ਸਾਡੇ ਨਾਲ ਕਦੇ ਕਿਸੇ ਨੇ ਨਾ ਬੁੜੀ ਨੇ, ਨਾ ਚਿੜੀ ਨੇ, ਨਾ ਬੰਦੇ ਨੇ, ਨਾ ਬਜ਼ੁਰਗ, ਸਾਡੇ ਤਾਂ ਕਿਸੇ ਨੇ ਨਹੀਂ ਲਾਈ ਬਾਈ ਅੱਜ ਤੱਕ।
ਬਾਈ ਸਾਰੇ ਲਾਉਂਦੇ ਆ, ਮਨੋਕਾਮਨਾ ਪੂਰੀਆਂ ਹੁੰਦੀਆਂ।
ਮਨੋਕਾਮਨਾ ਸੱਚੀ ਪੂਰੀਆਂ ਹੁੰਦੀਆਂ ਬਾਈ?
ਹਾਂ ਬਾਈ।
ਯਾਰ ਮਨੋਕਾਮਨਾ ਤਾਂ ਮੇਰੀ ਵੀ ਇੱਕ ਅਧੂਰੀ ਆ ਬਾਈ।
ਯਾਰ ਤੇਰੀ ਕਿਹੜੀ ਮਨੋਕਾਮਨਾ ਹੋ ਬਾਈ, ਤੂੰ ਤਾਂ ਐਡਾ ਵੱਡਾ ਹੋਇਆ ਬੁੜਾ ਹੋ।
ਯਾਰ ਮੇਰਾ ਵਿਆਹ ਨਹੀਂ ਹੁੰਦਾ ਬਾਈ।
ਬਾਈ ਫਿਰ ਸਾਂਝੀ ਦੇ ਕਰ ਇੱਕ ਵਾਰ ਪੂਜਾ, ਫਿਰ ਦੇਖ।
ਨਹੀਂ, ਮੇਰਾ ਕਰ ਦੂ ਸਾਂਝੀ ਮਾਤਾ ਹੱਲ?
ਜ਼ਰੂਰ ਕਰ ਦੂ ਬਾਈ, ਸਾਰਿਆਂ ਦੀ ਸਾਂਝੀ ਹੈ ਯਾਰ, ਸਾਰਿਆਂ ਦੇ ਮੇਰੇ ਮੇਰੇ ਭਰੇ ਹੱਥ ਰੱਖਦੀ ਆ
ਸੰਜੂ ਮੇਰਾ ਵੀ ਮਾਈ ਹੱਲ ਕਰੂ ਯਾਰ ਬਾਈ। ਲਾਈਏ ਫਿਰ ਆਪਾਂ ਛੋਟੇ ਭਾਈ।
ਦੇਖ ਲੈਨੇ ਆ ਫਿਰ, ਦੇਖ ਲੈਨੇ ਆ।
ਕਿੱਥੋਂ ਮਿਲਦੀ ਹੈ ਬਾਈ ਇਹ, ਕਿਵੇਂ ਦੱਸ ਸਾਨੂੰ ਫਿਰ।
ਬਾਈ। ਹੁਣ ਤਾਂ ਨਹੀਂ ਲੱਗਣੀ ਯਾਰ।
ਕਿਉਂ ਬਾਈ?
ਬਾਈ, ਹੁਣ ਤਾਂ ਦੋ ਦਾ ਦਿਨ ਰਹਿ ਗਏ, ਉਹਦੇ ਤੈਰਨ ਦਾ ਟਾਈਮ ਆਇਆ ਯਾਰ।
ਤੇ ਆਪਾਂ ਕੱਲੀ ਤੈਰੇ ਆਵਾਂਗੇ, ਆਪਾਂ ਇੱਕ ਦਿਨ ਕਰ ਲਾਂਗੇ ਬਾਈ, ਨੌ ਦਿਨ ਨਾ ਕਰਾਂਗੇ ਯਾਰ।
ਬਾਈ, ਨੌ ਦਿਨ ਨਾਲ ਮਾਤਾ ਮੰਨਦੀ ਆ। ਉਹ ਤੁਸੀਂ ਦੇਖ ਲਓ ਜੇ ਲਾਣੀ ਆ, ਪਰ ਹੁਣ ਦੋ, ਦੋ ਦਿਨ ਰਹਿ ਗਏ ਹੁਣ ਤਾਂ।
ਕੋਈ ਨਹੀਂ ਬਾਈ ਯਾਰ, ਮਾ ਮਾਤਾ ਤਾਂ ਸਾਰਿਆਂ ਦੀ ਸਾਂਝੀ ਆ, ਤੇਰੀ ਕੀ ਮੇਰੀ ਕੀ, ਜਦੋਂ ਸਾਂਝੀ ਹੋ ਗਈ ਕੀ ਅੱਠ ਦਿਨ ਕੀ ਨੌ ਦਿਨ, ਆਪਾਂ ਵੀਰਾ ਬਣ ਕੇ ਮੈਨੂੰ ਦੱਸ ਯਾਰ ਸਾਂਝੀ ਮਿਲਦੀ ਕਿੱਥੋਂ, ਆਪਾਂ ਫਿਰ ਤੈਰ ਕੇ ਆਵਾਂਗੇ।
ਹਾਂ ਹਾਂ ਬਾਈ, ਸਾਰਿਆਂ ਦੀ, ਸਾਰੇ ਮੁਲਕ ਦੀ ਸਾਂਝੀ ਮਾਤਾ। ਚੱਲ ਫਿਰ ਭਾਈ, ਤੁਹਾਡੇ ਆਪਾਂ ਬਾਜ਼ਾਰ 'ਚ ਜਾ ਆਉਂਦੇ ਆ, ਦੇਖ ਲੈਂਦੇ ਆ ਟਰਾਈ ਕਰਕੇ।
ਯਾਰ ਸਾਨੂੰ ਨਹੀਂ ਪਰ ਪਤਾ ਬਾਜ਼ਾਰ ਚੋਂ ਕਿਹਦੇ ਮਿਲਦੀ ਆ, ਤੈਨੂੰ ਪਤਾ ਹੋਊਗਾ।
ਚੱਲ ਮੈਂ ਦੇਖ ਕੇ ਦੱਸ ਦੂੰ ਵੀ ਕੋਈ ਸਾਂਝੀ ਹੈਗੀ ਆ ਕਿ ਨਾ। ਬਾਕੀ ਤੁਹਾਡੇ ਕੋਈ ਕੋਈ ਮੈਨੂੰ ਕਿਸੇ ਪਾਸੇ ਲੈ ਚੱਲੋ ਬਾਜ਼ਾਰ 'ਚ, ਮੈਂ ਪੁੱਛ ਲੂੰਗਾ
ਅੱਛਾ ਠੀਕ ਆ ਬਾਈ।
ਕਹਿੰਦੇ ਫਿਰ ਲਾਈ ਲੈਂਦੇ ਆ ਸਾਂਝੀ ਯਾਰ, ਕੀ ਪਤਾ ਤੇਰਾ ਹੱਲ ਹੀ ਹੋ ਜਾਏ।
ਅੱਛਾ ਬਾਈ, ਚੱਲੀਏ ਫਿਰ ਬਾਈ ਆਪਾਂ।
ਬਾਈ। ਚਲੋ ਜਾ ਆਉਣਾ, ਕੀ ਪਤਾ ਤੇਰੀ ਮਾਤਾ ਸੋਹਣੀ ਲਵੇ।
ਚੱਲ ਬਾਈ ਫਿਰ ਆਪਾਂ ਚੱਲਦੇ ਆ ਯਾਰ।
ਚੱਲੀਏ, ਚਲਾ ਹਿੰਦੇ,
ਚਲੋ ਯਾਰ ਬਾਈ ਬਣ ਕੇ ਮੈਨੂੰ ਦਵਾ ਕੇ ਲਿਆਓ ਯਾਰ ਸਾਂਝੀ।
ਚੱਲ ਦੇਖ ਲੈ ਬਾਈ।
ਆਇਆ ਆਇਆ,
ਨਾ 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 ਬਾਈ, ਹੁਣ ਆਪਾਂ ਚੱਲਦੇ ਆ ਯਾਰ, ਮੈਨੂੰ ਦਵਾ ਕੇ ਲਿਆਓ ਯਾਰ ਸਾਂਝੀ।
ਚੱਲਦੇ ਆ ਚੱਲਦੇ ਆ।
ਬਾਈ ਮੇਰੀ ਗੱਲ ਸੁਣ
ਇੱਧਰ ਸਾਈਡ ਤੇ ਹੋ ਜਾਓ, ਸਾਈਡ ਤੇ ਹੋ
ਹਾਂ
ਉਹ ਤਾਂ।
ਜਾਓ,
ਸਾਈਡ ਤੇ ਹੋ ਜਾ ਬਾਈ ਮਾੜਾ ਜਿਹਾ, ਇੱਥੇ ਰਾਹ ਬਾਹਲਾ ਚੱਲੀ ਜਾਂਦਾ।
ਇੱਧਰ ਨੂੰ ਹੋ ਜਾ।
ਹਾਂ ਬਾਈ ਹਾਂ।
ਅੱਛਾ ਠੀਕ ਆ, ਹੋਰ ਚੱਲ ਬਾਈ,
ਹੋਰ ਹੋਰ ਯਾਰ ਮੈਨੂੰ ਦਵਾ ਕੇ ਲਿਆਓ ਯਾਰ ਸਾਂਝੀ ਯਾਰ।
ਚੱਲ ਬਾਈ ਦਵਾ ਲਿਆਂਦੇ ਆ। ਬਾਈ ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਸਾਡੇ ਤਾਂ ਘਰੇ ਬਣਾਉਂਦੇ ਆ ਤੇ ਛੋਟੇ ਸ਼ਹਿਰ ਆ ਛੋਟੇ, ਦੇਖ ਲੈਂਦੇ ਕੀ ਪਤਾ ਰੈਡੀਮੇਡ ਮਿਲਦੀ ਹੋਵੇ।
ਹਾਂ ਅੱਛਾ ਆਪਾਂ ਜਾਏ ਹੁੰਦੇ ਆ ਬਾਈ ਯਾਰ, ਜਾਣ ਤੇ ਤਾਂ ਨਹੀਂ ਕੋਈ ਹਰਜ ਯਾਰ, ਕੀ ਪਤਾ ਕਿੱਥੋਂ ਮਿਲਦੀ ਹੋਵੇ ਯਾਰ, ਤੈਨੂੰ
ਹਾਂ
ਕਿ ਤੇਰਾ
ਪਤਾ ਹੀ ਆ।
ਹਾਂ ਹਾਂ ਬਾਈ, ਜਾਏ ਆਉਣੇ ਜੇ ਤੂੰ ਕਹਿੰਦਾ।
ਉਹ ਤੇਰਾ ਪਤਾ ਕਰੇ ਉਹਨੇ, ਤੇਰਾ ਪਤਾ ਕਰੇ ਉਹਨੇ।
ਬਸ ਫਿਰ ਬਾਈ ਪਤਾ
ਕਿਹੜਾ ਪਤਾ ਕਰ ਲੋ
ਆ ਜਾਓ ਆ ਜਾਓ।
ਕਿਹੜਾ ਪਤਾ ਕਰੇ ਆਉਨੇ ਆ ਯਾਰ, ਐਸੀ ਗੱਲ ਆ ਮੁੰਡੇ ਨੂੰ ਪਤਾ ਹੋਣਾ ਯਾਰ,
ਬਾਈ। ਹਾਂ, ਤੁਹਾਡੀ ਦੁਕਾਨ ਤੇ ਮੇਰੀ ਗੱਲ ਕਰਾ ਦੋ, ਮੈਂ ਪੁੱਛ ਲੈਣਾ
ਹਾਂ, ਉੱਥੇ ਪੁੱਛ ਲੈਂਦੇ ਆ, ਸਿੱਧੇ ਉੱਥੋਂ ਪੁੱਛਦੇ, ਉਹਨੂੰ ਪੁੱਛਦੇ ਆ।
ਇਹ ਬਾਈ ਨੂੰ ਪਤਾ ਹੋਣਾ ਯਾਰ, ਬਾਈ ਕੋਲ ਚੱਲਦੇ ਆ।
ਕੋਈ ਹੋ ਸਕਦਾ ਨਾ।
ਬਾਈ ਸਤਿ ਸ੍ਰੀ ਅਕਾਲ ਜੀ।
ਠੀਕ ਆ।
ਹੋਰ ਬਾਈ ਠੀਕ ਹੋ?
ਹਾਂ, ਠੀਕ ਠਾਕ ਵਧੀਆ।
ਆ ਦੱਸੀ ਬਾਈ ਨੂੰ ਮਾੜਾ ਯਾਰ।
ਆਪਣੇ ਤੇ ਸਾਂਝੀ ਕਿੱਥੋਂ ਮਿਲੂਗੀ?
ਸਾਂਝੀ ਆਪਣੇ ਤਾਂ ਹੁੰਦੀ ਨਹੀਂ ਬਾਈ ਇੱਥੇ।
ਇੱਥੇ ਮਿਲਦੀ ਨਹੀਂ ਬਾਈ।
ਅੱਛਾ ਬਾਈ ਯਾਰ, ਯਾਰ ਇਹਨਾਂ ਦੇ ਪਿੰਡ ਬਾਈ ਸਾਂਝੀ ਲਾਉਂਦੇ ਆ ਯਾਰ, ਕਹਿੰਦੇ ਸਾਡੇ ਪਿੰਡ ਉਹ ਮਨੋਕਾਮਨਾ ਪੂਰੀਆਂ ਕਰਦੇ ਆ, ਕੁੜੀਆਂ ਮੁੰਡੇ ਗੋਹੇ ਚ ਲਾਉਂਦੇ ਆ ਕਹਿੰਦੇ ਯਾਰ।
ਇਹਦੇ ਨਹੀਂ ਬਾਈ। ਹਾਂ,
ਆਪਣੇ ਕੋਈ ਹੈਗਾ ਇੱਥੇ?
ਇੱਥੇ ਤਾਂ ਨਹੀਂ ਮਿਲਣੀ, ਇੱਥੇ ਤਾਂ ਆਪਣੇ ਉਹ ਕਿਲੇ 'ਚ ਪਤਾ ਕਰ ਲਓ ਬਰਨਾਲੇ।
ਮੈਂ ਕਿਹਾ ਤੂੰ ਬਾਜ਼ਾਰ 'ਚ ਫਿਰਦਾ ਰਹਿਣਾ।
ਘਮਿਆਰ ਕਿੱਥੇ ਜੇ ਤੇ ਘਮਿਆਰਾਂ ਦੇ ਮਿਲ ਜੂ ਘਮਿਆਰ
ਕਿਲਾ, ਕਿਲੇ 'ਚ, ਕਿਲੇ 'ਚ ਪੁਰਾਣੇ
ਮੈਂ ਕਿਹਾ ਬਾਈ ਤੂੰ ਬਾਜ਼ਾਰ 'ਚ ਫਿਰਦਾ ਹੁਣਾ, ਤੈਨੂੰ ਆਪਣੇ ਨੂੰ ਵੇਚਦੇ ਹੈਗੇ ਨੇ ਇੱਥੇ ਕੋਈ?
ਹੈਗੇ ਆ, ਵੇਚਦੇ ਉਹ ਮਸੀਤ ਕੋਲੇ ਵੇਚਦੇ।
ਮਸੀਤ ਕੋਲ ਹੈ?
ਹਾਂ,
ਵੀ ਉਹ ਮਿਲ ਸਕਦੀ ਆ
ਪੱਕੀ ਗੱਲ ਆ,
ਥਾਣੇ ਦੇ ਅੱਗੇ ਉਹ।
ਹੁਣ, ਕਿਉਂਕਿ ਅੱਜ ਇੱਕ ਦੋ ਦਿਨ ਤਾਂ ਰਹਿ ਗਏ।
ਹਾਂ, ਉੱਥੇ ਮਿਲ ਸਕਦੀ ਹੈ। ਹਾਂ, ਹੁਣ ਨਹੀਂ ਮਿਲਣੀ ਪਰ
ਮਿਲਣੀ ਨਹੀਂ,
ਹੁਣ ਮਿਲਣੀ ਨਹੀਂ ਬਾਈ, ਲੰਘ ਗਿਆ ਟਾਈਮ।
ਨਾ, ਹੁਣ ਤਾਂ ਟਾਈਮ ਤਾਂ ਲੰਘ ਚੁੱਕਿਆ। ਹਾਂ, ਕੱਲ ਪਰਸੋਂ ਦਾ ਦੱਸਿਆ ਨਾ।
ਤੂੰ ਆਪਣੀ ਯਾਰ ਆਪਾਂ ਮੈਂ ਸੁਣੀ ਤਾਂ ਹੈ ਨਹੀਂ ਯਾਰ ਬਾਈ ਕਦੇ, ਆਪਣੇ ਲਾਉਂਦਾ ਕੌਣ, ਆਪਣੇ ਕਦੇ ਲਾਈ ਨਹੀਂ ਮਹੱਲੇ 'ਚ ਤਾਂ।
ਆਪਣੇ ਵੱਲ ਇਧਰ ਨਹੀਂ ਕੋਈ ਲਾਉਂਦਾ।
ਹਾਂ ਚੱਲ ਬਾਈ ਫਿਰ ਕਿਹੜਾ ਪਤਾ ਕਰੀ ਆਈਏ।
ਆਉਂਦਾ ਨਹੀਂ। ਚਲੋ ਫਿਰ ਚੱਲ
ਉੱਥੋਂ ਪਤਾ ਕਰ ਲਓ।
ਚੱਲ ਠੀਕ ਆ ਬਾਈ, ਧੰਨਵਾਦ।
ਠੀਕ ਹੈ, ਠੀਕ।
ਠੀਕ ਯਾਰ ਬਾਈ, ਫਿਰ ਹੁਣ ਆਪਾਂ ਨੂੰ ਕਿੱਥੋਂ ਮਿਲੂ ਯਾਰ ਸਾਂਝੀ?
ਬਾਈ ਯਾਰ ਹੁਣ ਤਾਂ ਮਿਲਣੀ ਮੁਸ਼ਕਲ ਆ। ਹੁਣ ਤਾਂ ਆਪਾਂ ਐ ਕਰ ਸਕਦੇ ਆ ਵੀ ਆਪ ਬਣਾ ਸਕਦੇ ਆ।
ਹਾਂ ਬਾਈ ਯਾਰ ਮੈਨੂੰ ਆਉਂਦੀ ਨਹੀਂ ਬਾਈ ਯਾਰ, ਸਾਨੂੰ ਤਾਂ ਪਤਾ ਨਹੀਂ ਕਿਵੇਂ ਬਣੂ।
ਅੱਛਾ ਬਾਈ, ਮੈਨੂੰ ਤਾਂ ਪਤਾ ਵੀ ਨਾ, ਫਿਰ ਮੈਂ ਬਣਾ ਲੈਣਾ ਬਾਈ।
ਹਾਂ ਅੱਛਾ ਬਣਾ ਲਏਗਾ ਤੂੰ? ਚਾਹੀਦਾ ਕੀ ਆ ਬਣਾਉਣ ਵਾਸਤੇ ਬਾਈ ਯਾਰ?
ਆਪਾਂ ਨੂੰ ਮਿੱਟੀ ਚਾਹੀਦੀ ਹੈ ਬਾਈ।
ਮਿੱਟੀ ਚਾਹੀਦੀ ਆ।
ਹਾਂ ਵੀਰੇ, ਗੋਹਾ ਤਾਂ ਮਿਲ ਹੀ ਜਾਊਗਾ, ਊਂ ਮਿੱਟੀ ਆਪਾਂ ਨੂੰ ਜ਼ਰੂਰੀ ਹੈ।
ਗੋਹਾ ਦਾ ਬਾਈ ਮੱਝਾਂ ਵਾਧੂ ਆਪਣੇ, ਮੱਝਾਂ ਬਥੇਰੀਆਂ ਨੇ ਪਿੰਡ 'ਚ ਵਾਧੂ ਮੱਝਾਂ।
ਹਾਂ ਹਾਂ ਬਾਈ, ਮਿੱਟੀ ਚਾਹੀਦੀ ਆ ਪੂਜਾ
ਠੀਕ ਆ ਬਾਈ, ਫਿਰ ਚੱਲ ਬਾਈ, ਫਿਰ ਆਇਆ ਆਪਾਂ ਉੱਧਰ ਨੂੰ ਚੱਲਦੇ ਆ।
ਤੇ ਐਂ ਕਰੋ, ਤੁਹਾਡੇ ਕੋਈ ਪੁਰਾਣੀ ਬੁੜੀ ਹੈਗੀ ਹੈ ਕੋਈ ਜਿਹੜੀ ਪਿੰਡ ਪੁੰਡ ਤੋਂ ਆਈ ਹੋਵੇ?
ਹਾਂ ਹਾਂ ਬਾਈ,
ਕਹਿੰਦੇ ਉਧਰੋਂ ਪੁੱਛਦੇ ਉਹਨਾਂ ਨੂੰ, ਬੁੜੀਆਂ ਨੂੰ ਪੁੱਛਦੇ ਆ,
ਕਿਹੜੀ
ਪਤਾ ਉਹਨਾਂ ਨੂੰ
ਪਤਾ ਹੋਊ ਉਹਨਾਂ ਨੂੰ, ਪੁਰਾਣੀਆਂ ਨੇ ਉਹ।
ਕਿਹੜੀ ਨੂੰ ਕਿਹੜੀ ਨੂੰ ਕਿਹੜੀ ਨੂੰ ਬਾਈ?
ਹੋਊ ਕੋਈ ਇੱਕ ਅੱਧੀ ਬੁੜੀ ਪੁਰਾਣੀ ਬਾਈ।
ਕੋਈ ਆਪਣੀ ਜਿਹੜੀ ਬਾਹਰੀ ਪੁਰਾਣੀ ਪਿੰਡੋਂ ਪਿੰਡੋਂ ਚ ਆਈ ਹੋਵੇ।
ਹਾਂ ਹਾਂ, ਪਤਾ ਹੋਊ, ਆਪਾਂ ਪੁੱਛ ਲੈਂਦੇ ਹਾਂ, ਹੁਣ ਪੁੱਛ ਲੈਂਦੇ ਆ ਬਾਈ ਯਾਰ ਕੀ ਗੱਲ ਹੈ ਬੁੜੀਆਂ ਨੂੰ ਪਤਾ ਵਾਧੂ ਮਾਈ ਦਾ ਬਾਈ ਯਾਰ।
ਚੱਲ ਬਾਈ ਦੇਖ ਲੈਂਦੇ ਆ ਯਾਰ।
ਹੁਣ ਕਿੱਥੋਂ ਮਿਲੂ ਯਾਰ ਆਪਾਂ ਨੂੰ ਸਾਂਝੀ ਮਾਈ?
ਕਹਿੰਦੇ ਪੁੱਛ ਲੈਂਦੇ ਆ, ਕੋਈ ਨਾ ਟੈਨਸ਼ਨ ਨਾ ਲੈ, ਤੇਰਾ ਹੱਲ ਕਰਾਵਾਂਗੇ ਯਾਰ ਅੱਜ।
ਆ ਬੇਬੇ ਨੂੰ ਪੁੱਛੀਏ, ਬੇਬੇ ਖੜੀ ਹੈਗੀ।
ਪੁੱਛ ਲੈ, ਪੁੱਛ ਲੈ। ਹਾਂ ਬੇਬੇ ਨੂੰ ਪਤਾ।
ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬੇਬੇ?
ਹਾਂ ਠੀਕ ਆ।
ਬੇਬੇ ਆ ਮੁੰਡਾ ਕਹਿੰਦਾ ਸਾਡੇ ਸਾਂਝੀ ਲੱਗਦੀ ਆ,
ਉਹ ਪੁੱਤ ਕੁੜੀਆਂ ਚਿੜੀਆਂ ਲਾਉਂਦੀਆਂ ਨੇ।
ਫਿਰ ਆਪਣੇ ਤਾਂ ਲਾਈ ਨਹੀਂ ਬੇਬੇ ਕਿਸੇ ਨੇ ਅੱਜ ਤੱਕ।
ਆਪਣੇ ਪਹਿਲਾਂ ਲਾਉਂਦੀਆਂ ਨੇ, ਪੁਰਾਣੀਆਂ ਬੁੜੀਆਂ ਹੋ ਗਈਆਂ, ਹੁਣ ਨਹੀਂ ਲਾਉਂਦੀਆਂ ਹੈਗੀਆਂ ਨਵੀਂ ਅੱਜ ਕੱਲ੍ਹ ਦੀਆਂ, ਪੁਰਾਣੀਆਂ ਲਾਉਂਦੀਆਂ ਸੀਆਂ।
ਠੀਕ ਆ ਬੇਬੇ, ਲੱਗਦੀ ਕਿਵੇਂ ਹੈਗੀ?
ਉਹ ਲੱਗਦੀ ਆ ਮਿੱਟੀ ਦੀ ਬਣਦੀ ਆ ਪੁੱਤ, ਮਿੱਟੀ ਦੀ ਬਣਦੀ ਆ ਤੇ ਉਹ ਗੋਹੇ 'ਚ ਲੱਗਦੀ ਆ, ਫਿਰ ਬਰੋਟਾ ਲੱਗਦਾ ਗਾ ਹੁੰਦਾ, ਚੰਦ ਹੁੰਦਾ, ਸੂਰਜ ਹੁੰਦਾ ਜੀ, ਵਿੱਚ ਮਾਤਾ ਹੁੰਦੀ ਹੈਗੀ ਪੁੱਤ, ਤੇ ਵਿੱਚ ਰੌਣ ਵੀ ਹੁੰਦਾ ਹੈਗਾ, ਤੇ ਵਿੱਚ ਸਿਪਾਹੀ ਖੜਿਆ ਹੁੰਦਾ ਹੈਗਾ, ਸਿਪਾਹੀ ਹੁੰਦਾ ਵਿੱਚ ਪਹਿਰੇ ਤੇ ਹੁੰਦਾ ਹੋਵੇ, ਫੇਰ ਸਾਂਝੀ ਲੱਗਦੀ ਆ, ਸੁੱਖਾਂ ਪੂਰੀਆਂ ਹੁੰਦੀਆਂ ਨੇ ਪੁੱਤ ਤੇਰੀ ਪੁੱਤ, ਲਾ ਲਾਜ ਵਿੱਚ ਸੁੱਖ ਪੂਰੀ ਹੋਊਗੀ।
ਠੀਕ ਆ ਬੇਬੇ, ਠੀਕ ਆ ਬੇਬੇ। ਇਹ ਚ ਹੁੰਦਾ ਕੀ ਕੁਛ ਆ? ਠੀਕ ਆ ਬੇਬੇ, ਠੀਕ ਆ। ਅਸੀਂ ਲਾਉਣੀ ਆ ਬੇਬੇ, ਹੁਣ ਮੈਂ ਲਾਉਣੀ ਆ। ਠੀਕ ਆ ਬੇਬੇ, ਠੀਕ ਆ ਬੇਬੇ। ਮੇਰੀ ਸੁੱਖ ਹੋ ਜੂ ਪੂਰੀ? ਮੈਂ ਵਿਆਹ ਕਰਾਉਣਾ ਬੇਬੇ ਆਪਦਾ, ਮੇਰੇ ਤਾਂ ਵਿਆਹ ਨਹੀਂ ਹੁੰਦਾ, ਤੈਨੂੰ ਪਤਾ ਮੇਰੇ ਤਾਂ ਪਿੰਡ ਮਿਹਣੇ ਮਾਰਦਾ ਸਾਰਾ।
ਵਿਆਹ ਤੂੰ ਪੁੱਤ ਬਾਹਲਾ ਹੀ ਮੌਲਾ ਜਾ ਹੋ ਗਿਆ ਫੇਰ।
ਮੌਲਾ ਦਾ ਬੇਬੇ ਹੁਣ ਕੀ ਕਰਾਂ, ਸਾਡਾ ਝੋਰਾ ਖਾ ਗਿਆ ਬੇਬੇ।
ਹਾਂ ਫਿਰ ਤੂੰ ਬਾਹਲੀ ਉਮਰ ਤੇਰੀ ਹੋ ਗਈ ਫੇਰ
ਉਹ ਮਾਂ ਮਰ ਗਈ, ਮਾਂ ਤੋਂ ਬਾਅਦ ਕਿਸੇ ਨੇ ਸਿਆਣਿਆ ਨਹੀਂ ਬੇਬੇ। ਪਿਓ ਤੈਨੂੰ ਪਤਾ ਦਾਰੂ ਵੀ ਵੇਲ ਨਹੀਂ ਦਿੰਦਾ, ਦਾਰੂ ਪੀ ਜਾਂਦਾ।
ਪੁੱਤ, ਫਿਰ ਆਰਤੀ ਕਰਨੀ ਪਊਗੀ ਇਹ।
ਕਿੰਨੇ ਦਿਨ ਬੇਬੇ ਉਹਨਾਂ ਨਾਲ ਕਹਿੰਦੇ ਇਹਦਾ ਮੁੰਡਾ ਕਹਿੰਦਾ ਦੇਣੀ ਸਾਰੇ ਦੋ ਰਹਿ ਗਏ।
ਨਾ ਪੁੱਤ, ਆਰਤੀ ਕਰਨੀ ਪਊਗੀ, ਕੰਨਿਆ ਸੱਦਣੀਆਂ ਪੈਣਗੀਆਂ, ਆਰਤੀ ਕਰਨਗੀਆਂ, ਪ੍ਰਸਾਦ ਫਿਰ ਮਾਤਾ ਨੂੰ ਲੱਗੂਗਾ ਸਾਂਝੀ ਨੂੰ ਫਿਰ।
ਬੇਬੇ ਸਾਡੇ ਘਰੇ ਤਾਂ ਨਹੀਂ ਕੋਈ ਕੰਨਿਆ ਵੜਦੀ, ਤੈਨੂੰ ਪਤਾ ਤਾਂ ਹੈ ਲੋਕਾਂ ਦਾ।
ਹੈਂ
ਸਾਡੇ ਤਾਂ ਕਈ ਕੋਈ ਝਾਤੀ ਨਹੀਂ ਮਾਰਨ ਦਿੰਦਾ ਮੈਨੂੰ ਤਾਂ।
ਜੇ ਪੁੱਤ ਕੰਨਿਆ ਨਹੀਂ ਵੜਦੀ, ਫਿਰ ਬਗਾਨੀ ਕੰਨਿਆ ਕਿਵੇਂ ਆਊਗੀ? ਫਿਰ ਬਗਾਨੀ ਕੰਨਿਆ ਨੂੰ ਬਾਹਰ ਕੱਢੇਗਾ ਜੇ ਵਿਆਹ ਕਰਾ ਲਿਆ ਤਾਂ। ਤੂੰ ਤਾਂ ਵਿਆਹ ਕਰਾਉਣ ਨੂੰ ਕਹਿਣਾਗਾ ਫਿਰ ਮੇਰਾ ਵਿਆਹ ਨੀ ਹੁੰਦਾ।
ਵਿਆਹ ਤਾਂ ਬੇ- ਬੇਬੇ ਵਿਆਹ ਤਾਂ ਮੈਂ ਕਰਾਉਣਾ ਬੇਬੇ, ਮੈਂ ਬਹੁਤ ਔਖਾ ਬੇਬੇ। ਮੇਰਾ ਪਿਓ ਮੈਨੂੰ ਕੁੱਟਦਾ ਡੇਲੀ, ਲੜਦਾ ਸਾਡੇ ਨਾਲ। ਵੱਡੇ ਵਾਲੀ ਆ ਉਹ ਸਿਆਣਦੀ ਨਹੀਂ।
ਤੂੰ ਪੁੱਤ ਐ ਕਹਿਣਾ ਹੈ ਵੀ ਕੁੜੀਆਂ ਚਿੜੀਆਂ ਘਰੇ ਵੜ ਨਹੀਂ ਦੇਣੀ, ਮੈਂ ਬਹੂਆਂ ਦੇ ਮੱਥੇ ਨਹੀਂ ਲੱਗਣਾ ਕੁੜੀਆਂ ਚਿੜੀਆਂ ਦੇ, ਫਿਰ ਉਹਦੇ ਮੱਥੇ ਕਿਵੇਂ ਲੱਗੇਗਾ?
ਕੁੜੀਆਂ ਕੁੜੀਆਂ ਜਿਹੜੀਆਂ ਨੂੰ ਕੋਈ ਆਉਣ ਹੀ ਨਹੀਂ ਦਿੰਦਾ ਘਰੇ, ਵੀ ਛੜਾ ਮਲੰਗ ਹੈਗਾ, ਇਹਦੇ ਲਵੇ ਜਾ ਕੇ ਕੀ ਕਰੋਗੇ ਭਾਈ, ਇੱਥੋਂ ਦੂਰ ਰਹੋ ਮੈਥੋਂ ਤਾਂ ਸਾ- ਜਿਵੇਂ ਕਰੰਟ ਮਾ।
ਫਿਰ ਤੇਰੀ ਬਹੂ ਕੋਲ ਵੀ ਆਖੀ ਰੱਖਣਗੀਆਂ।
ਫਿਰ ਜਦੋਂ ਬਹੂ ਆ ਗਈ ਬੇਬੇ, ਉਦੋਂ ਤਾਂ ਗੱਲਾਂ ਹੋਰ ਹੋ ਜਾਣਗੀਆਂ, ਉਦੋਂ ਤਾਂ ਮੈਨੂੰ ਸਿਆਣਾ ਕਹਿਣ ਲੱਗ ਜਾਣਗੇ।
ਫਿਰ ਮਿੰਤ ਮੁੰਤ ਕਰ ਪੁੱਤ, ਆਰਤ ਸਾਂਝੀ ਲਵਾ, ਆਰਤੀ ਕਰਨੀ ਪਊਗੀ ਤੈਨੂੰ ਨੌ ਨਰਾਤੇ ਦਸਵਾਂ ਦੁਸਹਿਰਾ, ਫੇਰ ਤੇਰਾ ਵਿਆਹ ਹੋਊ ਪੁੱਤ।
ਫਿਰ ਹੁਣ ਬੇ- ਬੇਬੇ ਆਪਾਂ ਕੱਲੀ ਤੈਰੇ ਆਈਏ, ਹੁਣ ਸਾਂਝੀ ਬਣੂ ਗੱਲ ਜੇ ਕੱਲੀ ਤੈਰੇ ਆਈਏ?
ਹੈਂ ਹੁਣ ਤਾਂ ਪੁੱਤ ਅਗਲੇ ਸਾਲ ਨੂੰ ਬਣੂਗੀ, ਹੁਣ ਤਾਂ ਦਿਨ ਦੋ ਰਹਿ ਗਏ।
ਨਾ ਬੇਬੇ, ਅਗਲੇ ਸਾਲ ਤਾਂ ਨਿਆਣੇ ਨਿੱਕੇ ਜੰਮਣੇ ਆ, ਲੈ ਅਗਲਾ ਸਾਲ ਤਾਂ ਬਾਹਲਾ ਪਾਤਾ ਤੂੰ।
ਹਾਂ ਹੁਣ ਤਾਂ ਉਹ ਪੁੱਤ ਨਿਆਣੇ ਨੇ ਕਿਹੜੀ ਛੇਤੀ ਨਹੀਂ ਹੁੰਦੇ ਹੈਗੇ, ਨਾ ਨਾ ਐਡੀ ਛੇਤੀ ਨੀ ਨਿਆਣੇ ਨਿੱਕੇ ਹੁੰਦੇ।
ਠੀਕ ਆ ਬੇਬੇ।
ਬੇਬੇ ਚੱਲ ਐ ਕਰਦੇ ਵੀ ਦੋ ਦਿਨ ਆ ਜਿਹੜੇ ਦੋ ਦਿਨ ਲਾ ਲੂਗਾ, ਇਹਦੀ ਮਨੋਕਾਮਨਾ ਕੀ ਪਤਾ ਮਾਤਾ ਸੁਣ ਲੈ।
ਹਾਂ ਦੋ ਦੋ ਉਹ ਪੁੱਤ ਕਿਹੜਾ ਆਪਾਂ ਵੀ ਇੱਥੇ ਮੁੱਲ ਦੀ ਦਵਾਈ ਆ ਜਾਂ ਅੰਡਾ ਦੇਖੀ ਪਹਿਲੇ ਬਣ ਜੂਗਾ ਉਹ।
ਚੱਲ ਠੀਕ ਆ ਬੇਬੇ, ਅਸੀਂ ਕਰਦੇ ਆ ਫਿਰ ਕੋਈ ਹੱਲ, ਸਾਂਝੀ ਦਾ ਕਰਦੇ ਆ।
ਹਾਂ ਹਾਂ, ਹਲਾ ਸਾਂਝ ਹਲਾ।
ਤੂੰ ਬਣਾ ਦੇਂਗੀ ਬੇਬੇ?
ਹਾਂ ਹਾਂ,
ਜੇ ਸਾਨੂੰ ਲੋੜ ਪਈ ਅਸੀਂ ਤੇਰੇ ਕੋਲ ਆਵਾਂਗੇ ਬੇਬੇ।
ਜ਼ਰੂਰ ਆ, ਜ਼ਰੂਰ ਆ।
ਨਹੀਂ ਤਾਂ ਮੈਂ ਬੇਬੇ ਹੈਗਾ ਹੀ ਆ ਫਿਰ।
ਠੀਕ ਆ ਬੇਬੇ, ਧੰਨਵਾਦ ਬੇਬੇ।
ਹਾਂ ਹਾਂ, ਚੰਗਾ ਠੀਕ ਆ ਪੁੱਤ, ਜਿਉਂਦਾ
ਠੀਕ ਆ ਬੇਬੇ, ਨਹੀਂ ਤਾਂ ਮੈਂ ਹੈਗਾ ਹੀ ਆ।
ਚੱਲ
ਵਸਦਾ ਰਹਿ।
ਠੀਕ ਆ, ਸਤਿ ਸ੍ਰੀ ਅਕਾਲ ਜੀ।
ਉਹ ਚੱਲੀਏ।
ਚੱਲ ਫਿਰ ਸਿੱਧੇ ਮੇਰੀ ਗੱਲ ਸੁਣੋ ਬਾਈ, ਤੂੰ ਗੋਹੇ ਦਾ ਹੱਲ ਕਰ ਕਿਵੇਂ ਨਾ ਕਿਵੇਂ ਕਰਕੇ ਤਾਂ।
ਬਈ ਗੋਹਾ ਵਾਧੂ
ਹੈਗਾ ਇੱਥੇ ਗੋਹਾ?
ਸਿੰਦੇ ਉੱਧਰ ਬਾਲੇ ਕਿੰਨੀ ਚੱਲ।
ਪਾੜਿਆਂ 'ਚ ਯਾਰ, ਗੋਹਾ ਵਾਧੂ ਯਾਰ, ਗੋਹੇ ਦੀ ਕੀ ਗੱਲ ਆ, ਆਪਾਂ ਹੁਣ ਲਿਆਉਣੇ ਆ। ਇਹ ਬੱਠਲ ਨਹੀਂ ਹੈਗਾ ਆਪਣੇ ਕੋਲ।
ਅੱਛਾ,
ਕੋਈ ਉੱਥੇ ਬੁੜੀਆਂ ਪੱਥਦੀ ਹੁੰਦੀਆਂ ਨੇ, ਉਹਨਾਂ ਹੀ ਚੱਕ ਲਾਂਗੇ।
ਉਹਨਾਂ ਦੇ ਚੱਕ ਲਈ ਬਸ ਉਹ ਧਰਦੀ।
ਚੱਲ ਦੇ ਆ ਰੇ ਓਏ, ਆਇਓ।
ਹੋਰ ਬਾਈ?
ਹਾਂ ਕਿਵੇਂ ਆ? ਠੀਕ ਹੋ? ਆਇਆ ਆਇਆ, ਆਪਾਂ ਗੋਹਾ ਲੈ ਕੇ ਆਉਣਾ।
ਹੋਰ ਬਾਈ?
ਗੋਹਾ ਪਤਾ ਤੁਹਾਨੂੰ ਕਿੱਥੇ ਮਿਲਦਾ?
ਹਾਂ ਠੀਕ ਹੋ? ਹਾਂ ਬਾਈ, ਇੱਧਰ ਮਿਲਦਾ ਵਾ।
ਚੱਲ ਆਇਓ ਆਇਓ ਆਇਓ, ਗੋਹਾ ਲੈ ਕੇ ਆਉਣੇ ਆ।
ਅੱਛੀ ਵਾਹ ਜਾਂਦਾ ਆ ਦੇ ਪਿਆ ਬਾਈ ਗੋਹਾ।
ਹਾਂ ਹਾਂ ਬਾਈ, ਗੋਹਾ ਵਾਧੂ ਪਿਆ ਯਾਰ, ਲੈ ਆ ਜਾ
ਇਹ ਕਰ ਲੋ ਇਕੱਠਾ, ਤੁਸੀਂ ਕਰੋ ਮੁੰਡਿਓ, ਚਲੋ ਸ਼ੁਰੂ ਕਰੋ ਇਕੱਠੇ।
ਰਿਸ਼ਤੇਦਾਰ ਨੂੰ ਖੜਾ ਰਹਿਣ ਦੋ।
ਆ ਜਾ ਬਾਈ।
ਬਾਈ ਕੋਈ ਨਾ, ਮੈਂ ਖੜ ਜਾਣਾ, ਤੁਸੀਂ ਕਰੋ ਫਿਰ।
ਪਰ ਰਿਸ਼ਤੇਦਾਰ ਆਇਆ ਛਿੰਦੇ, ਇਹਨੂੰ ਰਹਿਣ ਦੇ ਯਾਰ, ਇੱਥੇ ਆਪਾਂ ਕਰ ਲੈਨੇ ਆ ਗੋਹਾ ਇਕੱਠਾ।
ਚੱਲ ਫਿਰ ਤੁਸੀਂ ਕਰ ਲਓ ਗੋਹਾ ਇਕੱਠਾ।
ਬਾਈ ਕੁੱਦੇ ਆ ਲਿਆਂਦੀ ਦੇਖ ਮਿੱਟੀ।
ਹਾਂ ਬਾਈ। ਅੱਛਾ ਲਿਆਂਦੀ ਹੈ, ਕਿਹਦੀ ਚੱਕ ਲਿਆ?
ਹਾਂ ਓਏ ਤਾਂ ਤੂੰ ਮਿੱਟੀ ਲਿਆਂਦੀ ਬਸ।
ਨਾ ਲਿਆ ਕਿਹਦੀ ਆ?
ਓਏ ਤਾਂ ਕਾਹਨੂੰ, ਓਏ ਗੇਟਾਂ 'ਚ ਸੀਗੀ ਬੁੜੀ ਦੀ।
ਹਾਂ, ਉਹ ਚੋਰੀ ਕਰ ਲਿਆ।
ਓਏ ਬੁੜੀ ਨੇ ਰੱਖੀ ਹੋਣੀ ਕੋਈ ਚੁੱਲ੍ਹਾ ਚੱਲਾ ਪੱਥਣ ਵਾਸਤੇ।
ਅੱਛਾ
ਦੱਸ ਤੂੰ ਆਪਣਾ ਕੰਮ ਬਣੂ?
ਹਾਂ, ਇਹਦੇ ਤਾਂ ਬਣ ਜੂ,
ਦੇਖ ਵੀ ਸੰਜੂ, ਠੀਕ ਆ ਬਾ, ਠੀਕ ਆ
ਬਣੂ ਬਣੂ ਛਿੰਦੇ, ਬਣੂ, ਇਹਦੇ ਨਾਲ ਬਣੂਗਾ ਕੰਮ।
ਬਣ ਜੂ, ਇਹਦਾ ਕੰਮ ਵਧੀਆ ਕਰ ਲਿਆ, ਪਰ ਕੋਈ ਗੱਲ ਨਾ ਪਈ ਤੇਰੀ ਬੁੜੀ
ਠੀਕ ਆ ਠੀਕ ਆ ਠੀਕ ਆ।
ਨਹੀਂ ਪੈਂਦੀ,
ਐ ਕਰ, ਭੱਜ ਕੇ ਥੱਲੋਂ ਪਾਣੀ ਭਰ ਕੇ ਲਿਆ ਢੋਲੀ 'ਚ, ਭੱਜ ਕੇ ਜਾ ਬਾਈ ਬਣ ਕੇ।
ਅੱਜ ਲਾ ਦੇਣੀ ਆ।
ਹਾਂ ਬਸ ਆ ਲੈਣੀ ਆ, ਸੈੱਟ ਹੋ ਗਏ ਭਾਈ, ਮਾੜਾ ਜਿਹਾ ਚੌਂਕੜੀ ਮਾਰ ਲਾ।
ਐ। ਹਾਂ ਜਾਓ।
ਆ ਜਾ ਬਈ, ਆ ਜਾ। ਵਾਹ ਉਹ ਬਈ ਲਿਆਂਦਾ ਫਿਰ ਪਾਣੀ।
ਲਓ ਜੀ,
ਧਰ ਦੇ ਉਰੇ, ਧਰ ਲੈ ਪਾਣੀ ਆਪਣਾ।
ਲਓ
ਲੈ ਬਈ ਹੁਣ ਕੁੱਦੇ ਦੱਸ ਬਜੇ ਕਿਵੇਂ ਬਣਨਗੇ ਤਾਰੇ?
ਐ ਕਰੋ, ਪਾਣੀ ਤਾਂ ਜੀ ਠੀਕ ਆ, ਮਾੜਾ ਮੋਟਾ ਹੱਥ ਨੂੰ ਗਿੱਲਾ ਕਰਕੇ ਉਹ ਕਰਾਂਗੇ ਆਪਾਂ ਫਿਰ।
ਇਹ ਹੁਣ ਬਣਾਉਣਾ ਕੀ ਇਹਦਾ?
ਆ ਦੇਖੋ, ਪਹਿਲਾਂ ਆਪਾਂ ਤਾਰੇ ਬਣਾ ਲਈਏ।
ਤਾਰੇ ਬਣਾਉਣੇ ਆ ਬਾਈ?
ਪਹਿਲਾਂ ਤਾਰੇ ਬਣਾ।
ਤਾਰੇ ਤਾਂ ਮੈਂ ਵੀ ਬਣਾ ਦੂੰ।
ਛਿੰਦੇ, ਬਣਾ ਕੇ ਦਿਖਾ, ਤੈਨੂੰ ਪਤਾ ਹੈਗਾ, ਤੈਨੂੰ ਹਿਸਾਬ ਆ ਛਿੰਦੇ।
ਤਾਰੇ ਦਾ ਕੀ ਆ ਯਾਰ ਬਾਈ, ਤਾਰੇ ਤਾਂ ਆਪਾਂ ਬਣਾਉਂਦੇ ਰਹੇ ਆ।
ਲੈ ਵੀ ਛਿੰਦੇ ਆ, ਮਾਤਾ ਦਾ ਆਪਣੀ ਗਈ ਲੱਗ।
ਹਾਂ ਬਾਈ।
ਇਹਦਾ ਆਪਣਾ ਕੰਮ ਹੋ ਗਿਆ ਸੈੱਟ।
ਠੀਕ ਆ ਬਾਈ।
ਹੁਣ ਇਹਨੂੰ ਆਪਾਂ ਸਵੇਰੇ ਜਾ ਕੇ ਤੈਰੇ ਆਵਾਂਗੇ, ਕਿਉਂਕਿ ਸੱਤ ਅੱਠ ਦਿਨ ਤਾਂ ਨੌ ਦਿਨ ਨਹੀਂ ਪੂਰੇ ਹੋਏ।
ਆ। ਠੀਕ ਆ ਬਾਈ।
ਕਿਉਂਕਿ ਇੱਕ ਦਿਨ ਚੱਲ ਕੋਈ ਨਾ, ਮਾਤਾ ਨੂੰ ਆਪਾਂ ਤਾਂ ਉਹ ਮੰਗਣ ਮੁਰਾਦ ਮੰਗਣ।
ਕੁੱਦੇ ਹੁਣ ਆਪਣੀ ਤੂੰ ਐਂ ਦੱਸ ਬਾਈ, ਆਪਣੀ ਮਾਈ ਸਾਂਝੀ ਸਹੀ ਆ?
ਸਹੀ ਆ, ਸਹੀ ਆ ਜਮਾਂ।
ਵਧੀਆ ਐਂ ਲੱਗਦੀ ਹੁੰਦੀ ਆ?
ਹਾਂ, ਹੀ ਲੱਗਦੀ।
ਤੁਹਾਡੇ ਵੀ ਤੁਸੀਂ ਐਂ ਲਾਉਂਦੇ ਹੋ?
ਸਾਡੇ ਪਾਸ ਥੋੜੀ ਜਾ ਕੇ ਲਾਉਂਦੇ ਆ ਵਧੀਆ ਤਰੀਕੇ ਨਾਲ।
ਚੱਲ ਉਹਦਾ ਕੋਈ ਗੱਲ ਨਹੀਂ ਬਾਈ, ਫਿਰ ਤੁਹਾਡੇ ਕੁੜੀਆਂ ਬੁੜੀਆਂ ਹੁੰਦੀਆਂ।
ਤੁਸੀਂ ਆਪਾਂ ਹਾਂ।
ਸਾਡੇ ਤਾਂ ਵੀਰੇ ਹੁਣ ਛੜੇ ਛੜੰਗ ਹੈਗੇ ਆ, ਸਾਡੇ ਨੀ ਕੋਈ ਦੇਖ ਆਉਂਦਾ। ਹਾਂ, ਹੁਣ ਆਪਾਂ ਇਹਨੂੰ ਸਵੇਰੇ ਤੈਰ ਕੇ ਆਉਣਾ।
ਕਿੰਨੇ ਵਜੇ ਆਉਣਾ ਮੈਨੂੰ ਫੋਨ ਲਾ ਦੀ, ਮੈਨੂੰ ਨੰਬਰ ਦੇ ਕੇ ਜਾ।
ਐ ਕਰੋ ਫਿਰ ਆਪਾਂ ਸਵੇਰੇ ਚਾਰ ਪੰਜ ਦੇ ਵਜੇ ਤੇ ਰੱਖੋ ਨਾ।
ਠੀਕ ਆ, ਕਿੰਨੇ ਕ ਜਾਣੇ ਜਾਈਏ?
ਆਪਾਂ
ਬਸ ਆਪਾਂ ਕਿੰਨੇ ਜਾਣੇ ਜਾਈਏ ਮੈਨੂੰ ਉਹ ਦੱਸ।
ਆਪਾਂ ਕਰ ਲਓ ਦਸ ਕੁ ਜਣੇ ਆਪਣੇ ਯਾਰ ਦੋਸਤ ਹੋ ਜਾਣਗੇ ਜਿੰਨੇ ਤੁਹਾਡੇ ਹੈਗੇ ਨੇ, ਮੈਂ ਤਾਂ ਜਾਣਦਾ ਨਹੀਂ ਇੱਥੇ ਕਿਤੇ ਨੂੰ।
ਚੱਲ ਜਿੰਨੇ ਹੋਏ ਬਾਈ, ਜਿੰਨੇ ਆਪਣੇ ਹੋਏ ਉਹ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਤੇ ਸਵੇਰੇ ਭੋਗ ਲਿਆਵਾਂਗੇ ਉੱਥੇ।
ਠੀਕ ਆ ਬਾਈ, ਮੇਰੇ ਤੈਰ ਕੇ ਹੋਣੀ ਆ ਹਨਾ ਬਾਈ, ਬਾ ਕੱਲੀ।
ਹਾਂ ਬਾਈ ਸਵੇਰੇ ਤੇਰੇ ਆਵਾਂਗੇ।
ਬਾਈ ਸ਼ਿੰਦੇ, ਹੁਣ ਜਿਹੜੀ ਮਨੋਕਾਮਨਾ ਮੰਗਣ ਵਾਲੀ ਆ ਬਈ ਮੰਗ ਲਾ।
ਠੀਕ ਆ ਬਾਈ। ਹਾਂ ਬਾਈ ਹਾਂ,
ਹਾਂ ਬਾਈ ਤੂੰ ਐਂ ਕਰ ਮੰਗ ਲੈ ਯਾਰ, ਜਿਹੜੀ ਤੇਰੀ ਇੱਛਾ ਰਹਿੰਦੀ ਆ ਤੂੰ ਅੱਜ ਮੰਗ ਲੈ ਬਾਈ।
ਮਾਈ ਕਰ ਦੂ ਪੂਰੀ ਬਾਈ,
ਲੈ ਯਾਰ ਹੋ ਹੀ ਨਹੀਂ ਸਕਦਾ ਬਾਈ ਪੂਰੀ ਨਾ ਹੋਵੇ।
ਬਾਈ ਕਰੂ ਯਾਰ, ਆਪਾਂ ਸ਼ਰਤਾਂ ਨਾਲ ਸਿੰਦੇ
ਪੱਕੀ ਗੱਲ ਆ ਬਾਈ।
ਸਾਰੇ ਲੋਕਾਂ ਦੀ
ਸਿੰਦੇ ਸ਼ਰਤਾਂ ਨਾਲ ਸਭ ਕੁਝ ਹੋ ਜਾਂਦਾ ਹੁੰਦਾ।
ਸਰਦਾ ਤਾਂ ਬਾਈ ਆਪਾਂ ਪੂਰੀ ਦਿਖਾਈ ਆ, ਦੇਖ ਆਪਾਂ।
ਸਾਰੇ ਲੋਕਾਂ ਦੀ ਹੁੰਦੀ ਆ ਬਾਈ, ਤੇਰੀ ਹੋ ਜੂਗੀ। ਜਿੱਥੇ ਇੰਨੇ ਜਣੇ ਦੀ ਮਾਤਾ ਨੇ ਥੋੜੀ ਤੇਰੀ ਕੀ ਪਿੱਛੂ ਪਏ ਆ।
ਹੇ ਮੇਰੀਏ ਦਾਤੀਏ, ਹੇ ਮੇਰੀਏ ਦਾਤੀਏ, ਮੇਰਾ ਕੰਮ ਕਰ ਦੇ, ਮੇਰਾ ਵਿਆਹ ਵਾਲਾ ਕੰਮ ਪੂਰ ਚੜਾ ਦੇ। ਹੇ ਮੇਰੀਏ ਮਾਈਏ, ਅਗਲੀ ਯਾਰ ਮੈਂ ਆਦੀ ਬਹੂ ਦੇ ਹੱਥਾਂ ਨਾਲ ਸਪੈਸ਼ਲ ਮਾਈ ਤੇਰੀ ਸਾਂਝੀ ਮਾਂ ਬਣਾਉਂ, ਕੱਲੀ ਕੱਲੀ ਰੀਝ ਪੂਰੀ ਕਰੂੰ ਆਪਦੀ ਘਰ ਵਾਲੇ ਦੇ ਹੱਥੋਂ। ਹੇ ਮੇਰੀਏ ਦਾਤੀਏ, ਮੇਰੀ ਮਨੋਕਾਮਨਾ ਪੂਰੀ ਕਰ ਦੇ। ਜੈ ਸਾਂਝੀ ਮਾਈ ਦੀ, ਬੋਲ ਸੱਚੇ ਦਰਬਾਰ ਕੀ ਜੈ।
ਜੈ।
ਜੈ ਹੋ ਮਾਂ। ਆਪਣੇ ਬੱਠਲ ਦੇ ਵਿੱਚ।
ਬਾਈ ਸੰਦੇ ਸਾਂਝੀ ਮਾਈ ਆਪਣੀ ਹੋ ਗਈ ਤਿਆਰ ਹੈ। ਇਹਦੇ ਵਿੱਚ ਦੀਵਾ ਚਲਾ, ਆਪਾਂ ਚੱਲੀਏ, ਟਾਈਮ ਹੋ ਜਾਂਦਾ ਜ਼ਿਆਦਾ ਨਹੀਂ ਫਿਰ ਸਵੇਰ ਸੂਰਜ ਚੜ ਜਾਣਾ।
ਠੀਕ ਆ ਬਾਈ, ਠੀਕ ਆ ਬਾਈ। ਦੀਵਾ ਬਾਈ, ਦੀਵਾ ਇਹਦਾ ਚਲਾ ਦਈਏ ਬਾਈ?
ਹਾਂ ਵੀਰੇ ਦੀਵਾ ਚਲਾ ਲਾ।
ਦੇਸੀ ਘਿਓ ਲਿਆਂਦਾ ਬਾਈ ਮੈਂ ਸਪੈਸ਼ਲ।
ਬਸ ਠੀਕ ਆ ਸੰਦੇ,
ਬਾ ਮਾਈ ਮੇਰੀ ਸੋਹਣੀ, ਬਸ ਹੋਰ ਨਹੀਂ ਮੈਨੂੰ ਕੋਈ ਚਾਹੀਦਾ।
ਬਸ ਠੀਕ ਆ ਸੰਦੇ।
ਹਾਂ ਬਾਈ, ਤੇਰੇ ਪਿੱਛੋਂ ਤੇ ਡੱਬੀ ਪਈ ਆ ਮੈਨੂੰ ਲੱਗਦਾ ਸੀਖਾਂ ਵਾਲੀ, ਫੜਾ ਮੈਨੂੰ।
ਹਾਂ ਹਾਂ ਬਾਈ ਫੜਾ ਦਿੰਦੇ ਆ ਬਾਈ। ਫਿਰ ਮੈਂ ਕਹਿੰਦਾ ਸੀ ਵੀ ਤੁਰ ਕੇ ਜਾਣਾਗਾ, ਆਟੋ ਮੈਂ ਲਾਇਆ ਤਾ।
ਨਾ ਨਾ ਵੀਰੇ, ਮੁੰਡਾ ਆਪਣਾ ਥੱਲੇ ਖੜਾ ਆਟੋ ਲਈ। ਉਹ ਯਾਰ ਉਹ ਆਇਆ ਨਹੀਂ ਸੱਚ ਆਟੋ ਵਾਲਾ ਮੁੰਡਾ ਉੱਤੇ।
ਅੱਛਾ ਠੀਕ ਹੈ, ਆਟੋ ਵਾਲਾ ਮੁੰਡਾ ਥੱਲੇ ਹੀ ਹੋਊ, ਚਲੋ ਉਹਨੂੰ ਮੈਂ ਕੋਈ ਆਟੋ ਕੋਲ ਨਹੀਂ ਕੋਈ ਹੋਣਾ ਖੜਾ।
ਮੈਂ ਚਲਾਵਾਂ ਯਾਰ,
ਹਾਂ ਤੂੰ ਵੀ ਚਲਾ ਬਾਈ, ਤੂੰ ਵੀ ਚਲਾ, ਇੱਕ ਆ ਵੀ ਚਲਾ ਲੈਂਦਾ ਇੱਕ ਹੋਰ।
ਮੈਂ ਚਲਾਵਾਂ? ਅੱਛਾ ਮੈਂ ਚਲਾਵਾਂ।
ਠੀਕ ਆ ਬਈ ਸ਼ਿੰਦੇ।
ਹਾਂ ਹਾਂ ਬਾਈ
ਚੱਲ ਬਾਈ ਫਿਰ ਕਰ ਮਾੜੀ ਜੀ ਆਰਤੀ ਬਾਈ, ਤੈਨੂੰ ਤਾਂ ਪਤਾ ਨਾ ਹੁਣ, ਸਾਨੂੰ ਤਾਂ ਪਤਾ ਵੀ ਨਹੀਂ ਹੈਗਾ। ਲੈ ਵੀ ਮਨ ਚ ਕਰ ਲੋ ਅਰਦਾਸ, ਹੇ ਮਾਈ ਮੇਰੀ ਇਹ ਸਾਂਝੀ ਸਾਡੀਆਂ ਮਨੋਕਾਮਨਾਵਾਂ ਫਲ ਸਾਰਿਆਂ ਦੇ ਪੂਰੀਆਂ ਕਰੀ, ਸਾਡੀਆਂ ਭੁੱਲਾਂ ਚੁੱਕਾਂ ਮਾਫ ਕਰੀ। ਅਣਜਾਣੇ ਅਣਜਾਣ ਚ ਸਾਤੋਂ ਗਲਤੀਆਂ ਬਹੁਤ ਹੋ ਗਈਆਂ ਹੋਣਗੀਆਂ ਮਾਈ ਮੇਰੀਏ, ਬੱਚੇ ਸਮਝ ਕੇ ਮਾਫ ਕਰੀ। ਅਸੀਂ ਅਗਲੀ ਵਾਰ ਆਉਣ ਦੇ ਨਰਾਤੇ ਤੇਰਾ ਪੂਰਾ ਸਤਿਕਾਰ ਨਾਲ ਮਾਈ ਮੇਰੀਏ ਤੇਰੀ ਸਾਂਝੀ ਲਾਵਾਂਗੇ। ਮਾਈ ਮੇਰੀਏ, ਜੈ ਸਾਂਝੀ ਮਾਈ, ਜੈ ਸਾਂਝੀ ਮਾਈ, ਜੈ। ਲੈ ਬਈ ਧਰੀਏ ਬੱਠਲ ਤੇ ਪਾਉਣਾ।
ਚਲੋ ਸੂਰਜ ਨਿਕਲ।
ਚੱਲ ਬਈ ਸ਼ਿੰਦੇ।
ਲੈ ਬਾਈ ਚੱਪਲਾਂ ਪਾ ਲਈਏ ਬਾਈ, ਆਹ ਰੱਖ ਬਾਈ ਫਿਰ ਸੀਖਾਂ ਲੱਭੀ।
ਹਾਂ ਬਾਈ ਵਿੱਚ ਹੀ ਰੱਖ ਲੈ ਬਾਈ, ਮੈਂ ਤਾਂ ਕਹਿੰਦਾ
ਹਾਂ ਬਾਈ ਚਲੋ ਵੀ ਲਾਓ ਹੱਥ, ਲੈ ਤਰਾ ਦੋ ਬਾਈ ਮੇਰੇ ਸਿਰ ਤੇ।
ਸ਼ਿੰਦੇ,
ਚੱਲ ਬਈ।
ਤੇਰਾ ਕੰਮ ਸਫਲ ਹੋ ਸ਼ਿੰਦੇ ਹੁਣ।
ਹਾਂ ਹਾਂ ਬਾਈ
ਚੱਲ ਸੰਦੇ ਬਾਈ ਤੇਰਾ ਕੰਮ ਸਫਲ ਹੋ ਜੂ ਪੂਰਾ ਬਸ।
ਆ ਖੜਾ ਆਟੋ ਵਾਲਾ। ਉਹ ਮੁੰਡੇ, ਤੂੰ ਨਹੀਂ ਆਇਆ ਉੱਤੇ?
ਸਤਿ ਸ਼੍ਰੀ ਅਕਾਲ। ਉਹ ਗੱਡੀ ਕੋਲ ਨਹੀਂ ਹੈਗਾ ਜੀ।
ਸਤਿ ਸ੍ਰੀ ਅਕਾਲ। ਅੱਛਾ, ਗੱਡੀ ਕੋਲ ਨਹੀਂ ਕੋਈ ਸੀਗਾ। ਲੈ ਚਲਾਏਗਾ ਫਿਰ ਗੱਡੀ?
ਹਾਂ ਹਾਂ, ਗੱਡੀ ਬੈਠੇ।
ਬੈਠੀਏ ਫਿਰ ਅਸੀਂ।
ਹਾਂਜੀ ਹਾਂ।
ਲੈ ਬਾਈ ਕਿੱਥੇ ਧਾਬੀਏ ਬਾਈ ਨੂੰ ਇੱਥੇ ਬਾਈ।
ਐਂ ਕਰ ਦੋ ਅੱਗੇ ਲੈ ਕੇ ਬਹਿ ਜਾ ਮਾਤਾ ਨੂੰ।
ਬਾਈ ਫਿਰ ਆ ਮਾਈ ਦਾ ਭੋਗ ਵੀ ਆ।
ਚਲੋ। ਇੱਧਰ ਬਹਿ ਜਾ ਆਪਾਂ।
ਉਹ ਇੱਥੇ ਬੈਠ, ਬਹਿ ਜਾ ਬਾਈ।
ਮੈਂ ਇੱਧਰ ਬੈਠ ਜਾ। ਮੈਂ ਬਾਈ ਫਿਰ ਮੈਂ ਬਾਈ ਮੂਹਰੇ ਬਹਿ ਜਾਂਦਾ।
ਮੂਹਰੇ ਬਹਿ ਜਾ ਬਾਈ, ਮੂਹਰੇ ਬਹਿ ਜਾ।
ਉਹ ਇੱਧਰ ਹੋ ਜਾ।
ਇੱਥੇ ਬਹਿ ਜਾ ਬਾਈ ਇੱਕ ਜਾਣਾ ਆ। ਬੰਟੀ ਬਹਿ ਜਾ, ਬਹਿ ਜਾ ਬਾਈ, ਬੰਟੀ ਉਰੇ ਬਹਿ ਜਾ। ਹੇ ਦਾਤੀਏ, ਕਰਦੇ ਅਰਦਾਸਾਂ ਪਾਰ। ਹੇ ਦਾਤੀਏ, ਕਰਦੇ ਅਰਦਾਸਾਂ ਪਾਰ।
ਚੱਲ Harry. ਚੱਲੀਏ ਜੀ।
ਹਾਂ ਹਾਂ ਬਾਈ, ਚਲੋ ਚਲੋ ਚਲੋ। ਚਲੋ ਬਾਈ, ਉਤਰੋ। ਆ ਜਾਓ ਬਾਈ, ਆ ਜਾਓ। ਹਾਂ ਬਾਈ, ਹੁਣ ਦੱਸ ਕਿੱਥੇ?
ਬਾਈ ਉਹ ਥੱਲੇ ਰੱਖ ਲਓ।
ਬਾਈ, ਥੱਲੇ ਰੱਖ ਲਓ ਪਹਿਲਾਂ ਨੂੰ ਇੱਥੇ। ਅੱਗੇ ਬਾਈ ਇੱਥੇ ਰੱਖ ਲਈਏ ਬਾਈ।
ਹਾਂ ਬਾਈ, ਉਰੇ ਰੱਖ ਲਓ। ਹਾਂ ਹਾਂ ਬਾਈ, ਉਰੇ ਰੱਖ ਲਓ।
ਬੰਦੇ ਬਾਈ ਦੀਵਾ ਲਾ ਲਾ ਬਾਈ।
ਹਾਂ ਬਾਈ, ਹਾਂ। ਦੀਵਾ ਵੀ ਲਾਵਾਂਗੇ ਬਾਈ। ਠੀਕ ਹੈ ਬਾਈ।
ਹਾਂ, ਪਹਿਲਾਂ ਦੀਵਾ ਲਾਓ, ਪਹਿਲਾਂ ਤੇ ਜਲ ਪ੍ਰਵਾਹ ਕਰ ਦੋ।
ਜਲ ਪ੍ਰਵਾਹ ਕਰ ਦਈਏ।
ਹਾਂ ਵੀਰੇ, ਤੇ ਭੋਗ ਵੰਡਾਂਗੇ, ਭੋਗ ਲਾਓ ਪਹਿਲਾਂ ਤਾਂ।
ਤੇ ਬਾਈ ਇਹ ਭੋਗ ਅੱਛਾ ਬਾਈ, ਭੋਗ ਲਾਈਏ ਥੋੜਾ ਥੋੜਾ।
ਭੋਗ ਲਾਓ, ਇਹਨੂੰ ਮੱਥਾ ਟੇਕੋ, ਕੋਈ ਮੰਗ ਮੰਗੋ, ਮੰਗ ਮੰਗੋ ਮੇਰੇ ਤੋਂ। ਮੱਥਾ ਟੇਕ ਕੇ ਦੀਵਾ ਲਾ ਲਿਆ ਆਪਾਂ ਨੇ ਤੇ ਹੁਣ ਇਹਨੂੰ ਜਲ ਪ੍ਰਵਾਹ ਕਰ ਦੋ ਲੈ ਕੇ ਰੱਬ ਦਾ ਨਾਮ।
ਹੇ ਮਾਈ ਸਾਂਝੀ, ਸਾਡੀ ਕਰੀ ਮਨੋਕਾਮਨਾ ਪੂਰੀ। ਹੇ ਮਾਈ ਸਾਂਝੀ, ਸਾਡੀ ਕਰੀ ਮਨੋਕਾਮਨਾ ਪੂਰੀ। ਮੇਰੇ ਚਿੱਟਿਆਂ ਚੋਂ ਵਲ ਮਾਂ ਤੂੰ ਕਢਾ ਦੇ, ਮੇਰੇ ਚਿੱਟਿਆਂ ਚੋਂ ਮਲ ਮਾਤਾ ਤੂੰ ਕਢਾ ਦੇ। ਸਾਂਝੀ ਮਾਤਾ
ਪਿੱਛੇ ਵੀਰੇ ਮੇਰੀ ਗੱਲ ਸੁਣੋ, ਆ ਸਾਰੇ ਜਣੇ ਲਿਆਏ, ਇਹਨੂੰ ਜਲ ਪ੍ਰਵਾਹ ਕਰ ਦੋ ਟਾਈਮ ਨਾਲ।
ਜਲ ਪ੍ਰਵਾਹ ਕਰੀਏ ਬਾਈ?
ਹਾਂ ਵੀਰੇ।
ਕਿਵੇਂ, ਪਹਿਲਾਂ ਕੀ ਕਰੀਏ ਬਾਈ ਜਲ ਪ੍ਰਵਾਹ?
ਕੋਈ ਨਾ ਵੀਰੇ, ਹੌਲੀ ਹੌਲੀ ਕਰਕੇ ਉਹ ਕਰ ਦੋ ਪਹਿਲਾਂ।
ਆ ਭੋਗ ਬਾਈ।
ਭੋਗ ਵੰਡਦੇ ਆ ਬਾਈ, ਆ ਪਹਿਲਾਂ ਨਹੀਂ ਨਹੀਂ ਨਹੀਂ, ਇਹ ਤਾਂ ਖਾਵਾਂਗੇ ਬਾਈ।
ਇਹ ਵੀ ਜਲ ਪ੍ਰਵਾਹ ਕਰਨਾ? ਕਿੱਥੇ ਰੱਖੀਏ ਬਾਈ?
ਬਾਈ ਇੱਥੇ ਬਿਠਾ ਦੇ ਮੁੰਡੇ ਨੂੰ ਟੰਗ ਦੇ।
ਆ ਫੜੀ ਬਾਈ। ਲੈ ਬਾਈ, ਫਿਰ ਮੈਨੂੰ ਦੱਸ, ਵਿੱਚ ਤਾਂ ਨਹੀਂ ਵੜਨਾ ਬਾਈ ਪਾਣੀ ਦੇ?
ਨਾ ਨਾ ਬਾਈ, ਵਿੱਚ ਨਹੀਂ ਵੜਨਾ।
ਅੱਛਾ, ਇੱਥੇ ਹੀ ਖੜਾ।
ਹਾਂ ਬਾਈ, ਇੱਥੇ ਹੀ।
ਠੀਕ ਆ ਬਾਈ। ਲੈ ਬਾਈ, ਦੱਸ ਹੁਣ ਪਹਿਲਾਂ ਕੀ ਜਲ ਪ੍ਰਵਾਹ ਕਰਾਂ? ਪਹਿਲਾਂ ਬਾਈ ਸੂਰਜ ਕਰਦਾ।
ਹਾਂ,
ਹੇ ਬਾਈ ਮੇਰੀ ਸਾਂਝੀ, ਕਰੀ ਮਨੋਕਾਮਨਾ ਪੂਰੀ, ਮੇਰੇ ਚਿੱਟਿਆਂ ਚੋਂ ਵਲ ਕਢਾ ਦੀ। ਹੇ ਮਾਈ ਮੇਰੀ ਸਾਂਝੀ, ਮੇਰੀ ਕਰੀ ਮਨ ਆਜੋ ਮੁੰਡਿਓ, ਲਾ ਲਓ ਹੱਥ, ਤੁਹਾਡੀਆਂ ਵੀ ਖੁਆਇਸ਼ਾਂ ਪੂਰੀਆਂ ਹੋਣਗੀਆਂ।
ਛੋਟੇ ਵੀਰ, ਤੁਸੀਂ ਵੀ ਤੁਸੀਂ ਵੀ ਹੱਥ ਲਾ ਲਓ। ਤੁਹਾਡੀਆਂ ਵੀ ਆ ਜਾਣੀਆਂ।
ਐ ਨਾ ਸਿੱਟੋ ਯਾਰ। ਹੇ ਮਾਈ ਮੇਰੀ ਸਾਂਝੀ, ਮੇਰੀ ਕਰੀ ਮਨੋਕਾਮਨਾ ਪੂਰੀ। ਹੇ ਮਾਈ ਮੇਰੀ ਸਾਂਝੀ, ਮੇਰੀ ਕਰੀ ਮਨੋਕਾਮਨਾ ਪੂਰੀ।
ਹੌਲੀ ਹੌਲੀ ਸਾਰਾ ਬੱਠਲ ਜਲ ਪ੍ਰਵਾਹ ਕਰ ਦੋ ਮਾਤਾ ਨੂੰ।
ਸਾਰਾ ਬੱਠਲ ਹੀ ਕਰਦੀ ਹੈ ਬਾਈ?
ਹਾਂ ਬਾਈ, ਸਾਰਾ ਇਕੱਠਾ ਹੀ ਕਰ ਦੋ।
ਬੱਠਲ ਤਾਂ ਨਹੀਂ ਕਰਨਾ?
ਸਾਰਾ ਬੱਠਲ ਰਹਿਣ ਦੇ ਬਾਈ।
ਅੱਛਾ, ਬੱਠਲ ਰੱਖ ਲਈਏ, ਕਿਤੇ ਹੋਰ ਬੁੜੀਆਂ ਬਾਬਾ ਗਲ ਪੈ ਜਾਣਗੀਆਂ।
ਹੋਰ ਤੇਰੇ ਤਾਂ ਪਹਿਲਾਂ ਹੀ ਲੱਗਦੀਆਂ ਨੇ ਬੁੜੀਆਂ ਦੀਆਂ।
ਹੇ ਮਾਈ ਮੇਰੀ ਸਾਂਝੀ, ਮੇਰੀ ਕਰੀ ਮਨੋਕਾਮਨਾ ਪੂਰੀ, ਮੇਰੇ ਚਿੱਟਿਆਂ ਚੋਂ ਵਲ ਕਢਾ ਦੇ, ਮੇਰਾ ਵਿਆਹ ਕਰਾ ਦੇ।
ਅਗਲਾ ਕਹਿੰਦਾ ਛੜਾ ਮਲੰਗ ਆ।
ਹੇ ਮਾਈ ਮੇਰੀ ਸਾਂਝੀ, ਮੇਰੀ ਕਰੀ ਮਨੋਕਾਮਨਾ ਪੂਰੀ। ਲੈ ਬਾਈ, ਕੀ ਕਰੀਏ?
ਬਾਈ ਆਹ ਸੰਗਤ ਆ ਜਿਹੜੀ ਨਾਲ ਲੈ ਵੰਡ ਦੇ, ਹੋਰ ਵੀ ਨੇ ਸੰਗਤਾਂ, ਉਹਨਾਂ ਨੂੰ ਵੰਡ ਦੇ।
ਜਲ ਪ੍ਰਵਾਹ ਕਰਦੀ ਥੋੜਾ ਜਿਹਾ।
ਥੋੜਾ ਜਿਹਾ ਕਰ ਦੋ ਬਾਈ।
ਠੀਕ ਆ ਬਾਈ। ਲੈ ਬਾਈ, ਲੈ ਬਾਈ, ਫਿਰ ਭੋਗ ਲੈ ਮਾਈ ਦਾ।
ਆ ਬਾਬੇ ਨੂੰ ਦੇ। ਚਲੋ ਬਾਈ ਯਾਰ, ਚਲੋ ਬਾਈ, ਚੱਲੀਏ ਆਪਾਂ ਹੁਣ ਘਰੇ।
ਚੱਲੀਏ ਬਾਈ।
ਹਾਂ ਹਾਂ, ਘਰੇ ਚੱਲੀਏ।
ਲੈ ਬਾਈ, ਹਾਂਜੀ, ਮਾਈ ਦਾ ਆਪਣੀ ਕਰੂ ਹੁਣ ਮਨੋਕਾਮਨਾ ਪੂਰੀ।
ਆ ਜਾਓ। ਹਾਂ ਬਾਈ।
ਠੀਕ ਆ ਬਾਈ। ਚੱਲ ਬਾਈ Harry, ਲਾ ਦੇ ਗੱਡੀ ਘਰ ਨੂੰ। ਹਾਂਜੀ, ਸਾਰਿਆਂ ਨੂੰ ਸਾਡੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਡਾ ਹੁਣੀ ਇਹ ਐਪੀਸੋਡ ਦੇਖਿਆ ਹੈਗਾ ਸਾਂਝੀ ਛੜਿਆਂ ਦੀ, ਤੁਹਾਨੂੰ ਬਹੁਤ ਵਧੀਆ ਲੱਗਿਆ ਹੋਣਾ। ਇਹ ਅਸੀਂ ਇੱਕ ਐਪੀਸੋਡ ਐਪੀਸੋਡ ਬਣਾਇਆ ਹੈਗਾ, ਨਾ ਕਿ ਅਸੀਂ ਕਿਸੇ ਧਾਰਮਿਕ ਭਾ- ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੇ ਬਾਕੀ ਹਾਂ ਰਹਿੰਦੀ ਗੱਲ, ਇਹ ਅਸੀਂ ਇੱਕ ਵੀਡੀਓ ਦੇ ਤੌਰ ਤੇ ਛੜੇ ਬੰਦੇ ਦਾ ਪੱਖ ਰੱਖਿਆ ਹੈਗਾ। ਤੇ ਬਾਕੀ ਸਾਡੇ ਨਾਲ ਸਾਡਾ ਟੀਮ ਮੈਂਬਰ ਬਾਈ।
ਬਾਈ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਬਾਈ ਨੇ ਦੱਸਿਆ ਵੀ ਸਾਡਾ ਜਿਹੜੀ ਵੀਡੀਓ ਬਣਾਈ ਹੈ, ਕਿਸੇ ਵੀ ਧਰਮ ਨੂੰ ਪਤਾ ਨਹੀਂ ਹੈ। ਇਹ ਇੱਕ ਛੜੇ ਬੰਦੇ ਦਾ ਪੱਖ ਰੱਖਣ ਤੇ ਵੀਡੀਓ ਬਣਾਈ ਆ। ਕੋਈ ਵੀ ਬੰਦਾ ਨੈਗੇਟਿਵ ਕਮੈਂਟ ਨਾ ਕਰੇ ਵੀਰੇ, ਸੋਚ ਵਧੀਆ ਰੱਖ ਕੇ ਵੀਡੀਓ ਬਣਾਈ ਆ। ਅਸੀਂ ਆਪਦੀ ਸੋਚ ਵਧੀਆ ਗਈ ਤੇ ਤੁਸੀਂ ਆਪਦੀ ਜਿਹੜੀ ਵੀਡੀਓ ਤੁਹਾਨੂੰ ਜਿਵੇਂ ਵਧੀਆ ਲੱਗੀ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਆਪਦਾ ਵਿਚਾਰ ਦੱਸੋ ਇਹ 'ਚ ਕੀ ਗਲਤੀ ਹੈ ਕੀ ਨਾ, ਤਾਂ ਅਸੀਂ ਅੱਗੇ ਤੋਂ ਸਹੀ ਕਰ ਸਕੀਏ। ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰੋ।